ਕਿਉਂਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਆ। ਪਾਣੀ ਵੀ ਦੇਖ ਕੇ ਨਹੀਂ ਆਉਂਦਾ ਬਾਈ ਕਿੱਧਰ ਨੂੰ ਆਉਣਾ ਆ, ਕਿੱਧਰ ਨੂੰ, ਆਪਣੀ ਢਾਲ ਇਹ ਬਣਾ ਹੀ ਲੈਂਦਾ ਆ। ਉੱਥੇ ਰਾਤ ਵੀ ਪਾਣੀ ਬਹੁਤ ਆਇਆ ਵਾ ਤੇ ਅੱਜ ਵੀ ਆ ਸਕਦਾ ਆ। ਉਹੀ ਨਦੀ ਦੀ ਘੱਟ ਆ ਹਲੇ ਵੀ, ਇਹ ਪਿੱਛੇ ਤੇ ਆਂਦਾ ਪਾਣੀ ਬਹੁਤ ਜ਼ਿਆਦਾ। ਦੇਖੋ ਪਾਣੀ ਕਿੰਨਾ ਚੱਲ ਰਿਹਾ ਹਲੇ ਰੋਡ ਤੇ। ਇਹ ਕਈ ਭਰੀ ਪਈ ਆ, ਪਰ ਜੇ ਥੋੜਾ ਜਿਹਾ ਹੋਰ ਆ ਗਏ ਨੇ, ਪੁਲੀ ਦੇ ਉੱਪਰ ਟੱਪਣ ਲੱਗ ਜਾਣਾ ਪਾਣੀ ਨੇ। ਕਿਵੇਂ ਹੱਥ ਜੋੜ ਕੇ ਕਿਵੇਂ ਕਰੀਦੀ ਅਰਦਾਸ? ਪਰ ਜਿਸ ਹਿਸਾਬ ਦੇ ਨਾਲ ਹੁਣ ਮੀਂਹ ਪੈਣ ਲੱਗਿਆ ਵਾ, ਫਿਲਹਾਲ ਹਲੇ ਲੱਗਦਾ ਨਹੀਂ ਹੈਗਾ ਬਾਈ ਆਪਣੇ ਵੀ ਹਾਲਾਤ ਜ਼ਿਆਦਾ ਦੇਰ ਤੱਕ ਸਹੀ ਰਹਿਣਗੇ। ਪਾਣੀ ਵੀ ਦੇਖ ਕੇ ਨਹੀਂ ਆਉਂਦਾ ਬਾਈ ਕਿੱਧਰ ਨੂੰ ਆਉਣਾ ਹੈ, ਕਿੱਧਰ ਨੂੰ, ਆਪਣੀ ਢਾਲ ਇਹ ਬਣਾ ਹੀ ਲੈਂਦਾ ਹੈ। ਕਹਾਣਾ 2023 ਦੇ ਵਿੱਚ ਵੀ ਬਾਈ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ। ਟਾਈਮ ਆਪਣੇ ਖਾਨਪੁਰ ਨਦੀ, ਹੁਣ ਜਿਹੜੀ ਨਦੀ ਆਪਾਂ ਕਦੇ ਚੱਲਦੀ ਨਹੀਂ ਦੇਖੀ ਹੈਗੀ, ਖਾਨਪੁਰ ਨਦੀ ਖਰੜ ਦੇ ਨਾਲ, ਜਿਹੜਾ ਖਰੜ ਨੂੰ ਜਾਂਦੇ ਆਪਾਂ ਰੋਡ ਤਹਿਸੀਲ ਦੇ ਨਾਲ ਪੈਂਦੀ ਹੈ, ਆਪਾਂ ਕਦੇ ਦੇਖੀ ਨਹੀਂ ਹੋਣੀ ਨਦੀ ਉਹ। ਉਹ ਵੀ 30 ਸਾਲ ਬਾਅਦ ਨਦੀ ਆ ਗਈ ਸੀ, ਜਿਹੜਾ ਇੰਨਾ ਕੁ ਕਹਿਰ ਕਰਕੇ ਗਈ ਸੀ, ਪਿੱਛੇ ਇੰਨਾ ਕੁ ਪਾਣੀ ਲੈ ਕੇ ਆ ਗਈ ਸੀ, ਆਪਾਂ ਨੇ ਕਦੇ ਦੇਖਿਆ ਨਹੀਂ ਹੈਗਾ। ਨਦੀ ਚੱਲੀ ਦੀ ਬਸ, ਕਹਿਣ ਦਾ ਭਾਵ ਇਹ ਲਾ ਲਓ ਤੁਸੀਂ ਹੁਣ ਵੀ ਨਦੀ ਜਦ ਚੱਲਦੀ ਹੈ ਤਾਂ ਕਿੰਨਾ ਪਾਣੀ ਲੈ ਕੇ ਜਾਂਦੀ ਹੈ। ਹੁਣ ਪਰ ਜਿਸ ਹਿਸਾਬ ਦੇ ਹਾਲਾਤ ਹੁਣ ਬਣੇ ਪਏ ਆ ਫਿਲਹਾਲ, ਇਹ ਮੌਸਮ ਐਦਾਂ ਦਾ ਚੱਲ ਰਿਹਾ ਆ, ਮੀਂਹ ਜਿਸ ਹਿਸਾਬ ਦਾ ਰਾਤ ਦਾ 2 ਵਜੇ ਦਾ ਪੈਣ ਲੱਗਿਆ ਵਾ, ਅੱਜ ਲੋਕਾਂ ਦੇ ਘਰਾਂ ਤੱਕ ਵੜ ਗਿਆ ਹੋਣਾ ਪਾਣੀ ਬਈ, ਜਿਹੜੇ ਰੋਡ ਦੇ ਨਾਲ ਨਾਲ ਘਰ ਜਿੱਥੇ ਨੀਵੇਂ ਇਲਾਕੇ ਆ। ਆਪਣੇ mohali ਜ਼ਿਲ੍ਹੇ ਵਿੱਚ ਵੀ ਲੋਕਾਂ ਦੇ ਘਰ ਪਾਣੀ 100% ਵੜ ਗਿਆ ਹੋਣਾ, ਜਿਸ ਹਿਸਾਬ ਦਾ ਮੀਂਹ ਪੈਣ ਲੱਗਿਆ। ਐਤਵਾਰ, ਸੋਮਵਾਰ, ਮੰਗਲਵਾਰ ਦੱਸਿਆ ਹੋਇਆ ਸੀਗਾ, ਐਤਵਾਰ ਲੰਘ ਗਿਆ ਕੱਲ ਤੇ ਅੱਜ ਸੋਮਵਾਰ, ਅੱਜ ਵੀ ਮੀਂਹ ਪੇ ਬਹੁਤ ਜ਼ਿਆਦਾ ਚਾਂਸ ਆ ਬਈ। ਉਹ ਆਪਣੇ ਬੱਚਿਆਂ ਨੂੰ ਬਈ ਛੁੱਟੀਆਂ ਵੀ ਹੋ ਗਈਆਂ ਵੈਸੇ ਤਾਂ ਸਕੂਲਾਂ ਤੇ, ਬੱਚਿਆਂ ਨੂੰ ਬਈ ਘਰਾਂ ਰੱਖੋ, ਮੀਂਹਾਂ ਤੋਂ ਬਾਹਰ ਨਾ ਜਾਓ ਕਿਤੇ ਘੁੰਮਣ ਫਿਰਨ, ਆਪਣੇ ਘਰੇ ਰਹੋ, ਸੇਫ ਰਹੋ। ਜਿਹੜੇ ਕੰਮ ਤੇ ਜਾ ਰਹੇ ਆ ਬਾਈ, ਉਹ ਵੀ ਆਪਣਾ ਧਿਆਨ ਨਾਲ ਜਾਣ। ਬਾਈ ਕੁਝ ਵੀਡੀਓ ਤਾਂ ਆਪਾਂ ਨੂੰ ਜਿਵੇਂ ਆਪਣੇ ਹੜ੍ਹ ਪ੍ਰਭਾਵਿਤ ਖੇਤਰਾਂ ਤੇ ਆ ਰਹੀਆਂ ਆ, ਬਹੁਤ ਹੀ ਜ਼ਿਆਦਾ ਮਨ ਉਦਾਸ ਕਰ ਦਿੰਦੀਆਂ ਬਾਈ, ਜਿਨ੍ਹਾਂ ਵੀਰਾਂ ਦੀਆਂ। ਇੱਕ ਵੀਰ ਹੋਰ ਵੀਡੀਓ ਆਈ ਸੀਗੀ ਵੀਰ ਦੀ, ਵੀ ਵੀਰ ਨੇ ਇਟਲੀ ਤੇ 9 ਸਾਲ ਲਾਉਣ ਤੋਂ ਬਾਅਦ ਆ ਕੇ ਕੋਠੀ ਪਾਈ ਸੀਗੀ ਇੱਥੇ, 1.5-2 ਕਰੋੜ ਰੁਪਏ ਲਾਇਆ ਦਾ, ਉਹਦੀ ਕੋਠੀ ਢਹਿ ਗਈ ਬਾਈ ਸਾਰੀ 2 ਕਰੋੜ ਦੀ। ਬਾਈ ਵਿਚਾਰਾ ਬਾਈ ਰੋ ਰਿਹਾ ਹੁੰਦਾ ਬਹੁਤ ਜ਼ਿਆਦਾ, ਉਹਨੂੰ ਦੇਖ ਕੇ ਬਾਈ ਆਪ ਵੀ ਰੋਣਾ ਆ ਜਾਂਦਾ ਕਹਾਣਾ। ਦੇਖੋ ਬਈ ਸਾਡੇ ਵੀ ਹੁਣ ਮੀਂਹ ਬਹੁਤ ਤੇਜ਼ ਪੈਣ ਲੱਗਿਆ ਪਿਆ ਤੇ ਮੌਸਮ ਜਿੰਨਾ ਵੀ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਆ। ਪਾਣੀ ਦੇਖੋ ਵੀ ਰੋਡਾਂ ਦੇ ਉੱਪਰ ਕਿੰਨਾ ਖੜਿਆ ਆ ਅੱਜ। ਦੇਖੋ ਬਾਈ, ਐ ਹਿਸਾਬ ਲਾ ਲਓ ਵੀ ਜੇ ਕਿਤੇ ਮੀਂਹ ਸਾਰਾ ਦਿਨ ਪਈ ਗਿਆ ਅੱਜ, ਇਹ ਪਾਣੀ ਲੋਕਾਂ ਦੇ ਘਰਾਂ 'ਚ ਵੜ ਦੇਣਾ ਬਈ, 100% ਵੜਨਾ। ਬੱਦਲ ਇੰਨਾ ਘੁਲਿਆ ਪਿਆ ਆ, ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਹੈਗੇ ਵੀ ਮੀਂਹ ਹਟੂਗਾ ਕਿ ਨਹੀਂ ਅੱਜ। ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਆ। ਰੋਡਾਂ ਤੇ ਗੱਡੀਆਂ ਵੀ ਅੱਜ ਟਾਵੀਆਂ ਟਾਵੀਆਂ ਦਿਖਦੀਆਂ ਯਾਰ ਮੀਂਹਾਂ ਕਰਕੇ। ਨਹੀਂ ਇੱਥੇ ਬਾਈ ਬਹੁਤ ਰਸ਼ ਰਹਿੰਦਾ ਆ। ਸਾਡੇ ਵੱਲੋਂ ਵੀ ਹੁਣ mohali ਦੇ ਕੱਲ ਬਈ ਲਾਂਡਰਾਂ ਤੇ ਉਹਨਾਂ ਨੇ ਥੈਲੇ ਮੰਗਾਏ ਸੀਗੇ, ਥੈਲੇ ਭੇਜੇ ਆ ਬਾਈ 2 ਟਰੱਕ ਭਰ ਕੇ।
ਬਾਈ ਆਹ ਸੇਵਾ ਹਮਾਰੇ ਇਲਾਕੇ ਕੇ ਬਾਈ ਲਾਂਡਰਾ, ਸਨੇਟਾ, ਲਖਨੌਰ ਕੇ ਮੁੰਡਿਆਂ ਵੱਲੋਂ ਕਰਾਈ ਗਈ ਆ ਬਾਈ। ਯੋ ਥੈਲਿਆਂ ਕੀ ਸੇਵਾ ਬਾਈ, ਉੱਥੇ ਆਪਣੇ ਹੜ੍ਹ ਪ੍ਰਭਾਵਿਤ ਖੇਤਰਾਂ ਮਾ ਥੈਲੇ ਚਾਹੀਦੇ ਬਾਈ ਮਿੱਟੀ ਵਾਸਤੇ ਬਹੁਤ ਜ਼ਿਆਦਾ, ਦੋ ਟਰਾਲੇ ਭਰ ਕੇ ਭੇਜੇ ਆ। ਜਿਨ੍ਹਾਂ ਮੁੰਡਿਆਂ ਨੇ ਬਾਈ ਸੇਵਾ ਕਰਾਈ ਹੈ, ਦਿਲੋਂ ਧੰਨਵਾਦ ਬਾਈ ਸਾਰਿਆਂ ਦਾ। ਆਪਣੇ ਵੀਰ ਮਿੱਤਰ ਹੈਗੇ ਜਿਹੜੇ ਸੇਵਾ ਕਰਨੇ ਵਾਲੇ ਬਹੁਤ ਜ਼ਿਆਦਾ, ਉਹਨਾਂ ਦਾ ਵੀ ਬਾਈ ਸਾਰਿਆਂ ਦਾ ਦਿਲੋਂ ਧੰਨਵਾਦ ਆ ਵੀ ਜਿਹੜੇ ਇਸ ਟਾਈਮ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਉਂਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਆ, ਚੜ੍ਹਦੀ ਕਲਾ ਵਿੱਚ ਹੀ ਰਹੂੰਗਾ। ਕੋਈ ਗੱਲ ਨਹੀਂ ਬਈ, ਮੁਸੀਬਤਾਂ ਆਉਂਦੀਆਂ ਰਹਿਣੀਆਂ ਆ, ਆਉਣਗੀਆਂ ਜਾਣਗੀਆਂ, ਮੌਸਮ ਵੀ ਹੈ, ਕਦ ਤੱਕ ਰਹੂੰਗਾ। ਪ੍ਰਮਾਤਮਾ ਪੰਜਾਬੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖਦਾ ਵਾਹਿਗੁਰੂ, ਤੇ ਹੁਣ ਵੀ ਚੜ੍ਹਦੀ ਕਲਾ ਰਹਿਣਾ ਆ। ਰੱਬਾ ਤੂੰ ਵੀ ਪਰਖਦਾ ਆ ਬੰਦਿਆਂ ਨੂੰ, ਪੰਜਾਬ ਨੂੰ ਜ਼ਿਆਦਾ ਪਰਖ ਰਿਹਾ ਆ, ਕਿਉਂਕਿ ਹਿਮਾਚਲ ਮਾ ਤਾਂ ਬਈ ਪਾਣੀ ਆਂਦਾ ਉੱਪਰ ਤੇ ਨੀਚੇ ਆ ਜਾਂਦਾ, ਥੱਲੇ ਮੈਦਾਨੀ ਇਲਾਕਿਆਂ ਮਾ ਤਾਂ ਆਂਦਾ ਆਂਦਾ Punjab ਦੇ ਵਿੱਚ ਹੜ੍ਹ ਮਚਾ ਦਿੰਦਾ ਆ। ਕਹਾਣਾ ਸਲਾਈਡਿੰਗ ਹੁੰਦੀਆਂ, ਲੰਘ ਕੇ ਪਾਣੀ ਥੱਲੇ ਆ ਜਾਂਦਾ, ਪਰ ਮੈਦਾਨੀ ਇਲਾਕਿਆਂ 'ਚ ਜਿਹੜਾ ਨੁਕਸਾਨ ਹੁੰਦਾ ਬਈ ਉਹ ਰਹਿੰਦਾ ਹੈ, ਕਿਉਂਕਿ ਪਾਣੀ ਮੈਦਾਨੀ ਇਲਾਕੇ ਮਾ ਆ ਕੇ ਜਾਂਦਾ ਨਹੀਂ ਹੈਗਾ। ਹੁਣ ਆਪਾਂ ਚੱਲਦੇ ਆਂ ਬਾਈ, ਥੋੜਾ ਜਿਹਾ ਜਿਮ ਵਰਕਆਊਟ ਕਰ ਆਉਂਦੇ ਆਂ, ਫਿਰ ਬਾਅਦ ਚ ਆ ਕੇ ਗੱਲ ਕਰਦੇ ਆਂ। ਤੁਹਾਨੂੰ ਦਿਖਾਉਂਦੇ ਆ ਅੱਜ ਦਿਨ ਦੇ ਵਿੱਚ ਕਿਆ ਮਾਹੌਲ ਚੱਲ ਰਿਹਾ, ਕਿੰਨਾ ਕੁ ਪਾਣੀ ਆਇਆ ਪਿਆ। ਬਾਈ ਮੀਂਹ ਦੀ ਸਪੀਡ ਪਹਿਲਾਂ ਨਾਲ ਤੇ ਵੀ ਮੈਂ ਕਹਿੰਦਾ ਡਬਲ ਹੋ ਗਈ, ਇੰਨਾ ਕੁ ਮੀਂਹ ਪੈਣ ਲੱਗਿਆ ਹੋਇਆ। ਇਹ ਐਦਾਂ ਦਾ ਹੀ ਮੀਂਹ ਵੀ ਜ਼ਿਆਦਾਤਰ ਪਹਾੜੀ ਇਲਾਕਿਆਂ 'ਚ ਪਏ ਕਰਾਂ ਤੇ ਜਦ ਅਸੀਂ ਹੇਮਕੁੰਟ ਸਾਹਿਬ ਗਏ ਸੀਗੇ, ਉਸ ਟਾਈਮ ਮਾਹੌਲ ਬਣਿਆ ਹੋਇਆ ਤਾ ਇਦਾਂ ਦਾ। 2013 ਦੀ ਗੱਲ ਹੈ, ਆਫਤਾਂ ਵਿੱਚ ਅਸੀਂ ਬਹੁਤ ਫਸੇ ਤੇ ਉਸ ਟਾਈਮ ਇਦਾਂ ਦਾ ਮੀਂਹ ਪੈਣ ਲੱਗਿਆ ਉਹਦਾ, ਜਿਹੜਾ ਲਗਾਤਾਰ 24 ਘੰਟੇ, 48 ਘੰਟੇ ਪਈ ਹੋ ਜਾ ਰਿਹਾ ਤਾ, ਜਿਹਦੇ ਨਾਲ ਵੀ ਬਹੁਤ ਨੁਕਸਾਨ ਹੋਇਆ ਤਾ। ਹੁਣ ਆਪਣੇ Punjab ਦੇ ਵਿੱਚ ਇਦਾਂ ਦਾ ਮੀਂਹ ਪੈਣ ਲੱਗਿਆ ਹੋਇਆ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਹਾਂਜੀ, ਵਰਕਆਊਟ ਤਾਂ ਹੋ ਗਿਆ ਸਮਾਪਤ ਬਈ। ਆਪਣੇ ਨਾ ਖਾਨਪੁਰ ਹਸਪੀਟਲ ਰੋਡ ਤੇ ਤੁਹਾਨੂੰ ਪਤਾ ਹੋਣਾ, ਖੈੜ ਨੂੰ ਜਾਂਦੇ ਹੋਏ ਪਿੱਛੇ ਤੇ ਚੋਈ ਆਉਂਦੀ ਬਹੁਤ ਭਰ, ਉੱਥੇ ਰਾਤ ਵੀ ਪਾਣੀ ਬਹੁਤ ਆਇਆ ਵਾ ਤੇ ਅੱਜ ਵੀ ਆ ਸਕਦਾ ਹੈ। ਉਹੀ ਨਦੀ ਦੀ ਆਪਾਂ ਗੱਲ ਪਹਿਲਾਂ ਕਰਦੇ ਤੇ ਵੀ ਉੱਥੇ ਨਦੀ ਆ ਜਾਂਦੀ ਹੈ। ਆਜੋ ਆਪਾਂ ਜਾ ਕੇ ਦੇਖਦੇ ਹਾਂ ਪਾਣੀ ਕਿੰਨਾ ਕੁ ਆਇਆ ਵਾ ਉੱਥੇ। ਬੱਦਲ ਤਾਂ ਹਲੇ ਹੀ ਬਹੁਤ ਚੜ੍ਹ ਕੇ ਆਇਆ ਹੋਇਆ ਉੱਪਰ ਨੂੰ ਬਾਈ। ਦੇਖੋ ਮੌਸਮ ਦੇਖੋ, ਖੁੱਲਿਆ ਖਾਲਿਆ ਤਾਂ ਨਹੀਂ ਆ ਹਲੇ ਮੌਸਮ। ਤੇ ਇਹ ਅੱਜ ਸਾਰਾ ਦਿਨ ਦੱਸਿਆ ਹੋਇਆ, 100% ਦੱਸਿਆ ਹੋਇਆ ਗਾਣਾ। ਮੀਂਹ ਬਹੁਤ ਪੈਣਾ ਅੱਜ ਵੀ, ਕੱਲ ਵੀ, 2 ਦਿਨ ਦੱਸਿਆ ਹੋਇਆ ਹਲੇ ਹੋਰ, ਸੋਮਵਾਰ ਮੰਗਲਵਾਰ। ਜਿਸ ਹਿਸਾਬ ਨਾਲ ਬਾਈ ਇੱਧਰ ਨੂੰ ਆਵਾਜਾਈ ਘਟੀ ਵੀ ਹੈ, ਮੈਨੂੰ ਲੱਗਦਾ ਪਾਣੀ ਆਇਆ ਵਾ ਹੋਊਗਾ ਨਦੀ ਮਾ। ਤੇ ਪਾਣੀ ਦੇਖਦੇ ਆ ਜਾ ਕੇ ਬਈ, ਨਦੀ ਚੱਲ ਰਹੀ ਹੈ ਕਿ ਨਹੀਂ। ਲੋਕ ਲੰਘੀ ਜਾ ਰਹੇ ਆ ਫੇਰ ਵੀ। ਰਾਤ ਮੀਂਹ ਤਾਂ ਬਹੁਤ ਪਿਆ, ਪਾਣੀ ਤਾਂ ਆਇਆ ਵਾ ਹੁੰਦਾ ਹੈ ਇੱਧਰ ਨੂੰ ਬਾਈ ਭਰ ਕੇ। ਉਹ ਦੇਖੋ ਚੱਲ ਰਿਹਾ ਆ, ਲੋਕ ਲੰਘਣ ਲੱਗੇ ਵੇ, ਪਰ ਇੰਨਾ ਨਹੀਂ ਹੈਗਾ, ਫਿਲਹਾਲ ਘੱਟ ਹੈ। ਇਹ ਆ ਬਈ ਸਾਡੇ ਪਿੰਡ ਖਾਨਪੁਰ ਦੀ ਨਦੀ। ਫਿਲਹਾਲ ਤਾਂ ਰੋਡ ਦੇ ਉੱਪਰ ਪਾਣੀ ਚੱਲ ਰਿਹਾ ਆ, ਪਰ ਘੱਟ ਆ ਹਲੇ ਵੀ। ਇਹ ਪਿੱਛੇ ਤੇ ਆਂਦਾ ਪਾਣੀ ਬਹੁਤ ਜ਼ਿਆਦਾ। ਤੁਸੀਂ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਮੈਂ ਜੀ, ਦੇਖੋ ਪਾਣੀ ਕਿੰਨਾ ਚੱਲ ਰਿਹਾ ਹਲੇ ਰੋਡ ਤੇ। ਇਹ ਕਈ ਵਾਰ ਬਹੁਤ ਜ਼ਿਆਦਾ ਭਰ ਕੇ ਆਂਦਾ ਪਿੱਛੇ ਤੇ ਪਾਣੀ, ਤੇ ਅੱਗੇ ਜਿਹੜੀ ਕਲੋਨੀਆਂ ਆ ਉਹਨਾਂ ਵਿੱਚ ਵੜ ਜਾਂਦਾ ਆ, ਕਿਉਂਕਿ ਇਹ ਚੋਈ ਦਾ ਪਾਣੀ ਹੈ। ਪਹਿਲਾਂ ਤਾਂ ਨਦੀ ਹੋਏ ਕਰਦੀ ਸੀ। ਪਿਛਲੀ ਵਾਰ 2023 ਦੇ ਵਿੱਚ ਜ਼ਿਆਦਾ ਇੱਥੇ, 2023 ਵਿੱਚ ਜ਼ਿਆਦਾ ਇੱਥੇ ਨਦੀ ਆਈ ਤੀ, ਇੱਥੇ ਬਹੁਤ ਜ਼ਿਆਦਾ ਪਾਣੀ ਆ ਗਿਆ ਤਾ ਤੇ ਲੋਕਾਂ ਦੇ ਘਰ ਡੁੱਬ ਗਏ ਤੇ ਕੋਠੀਆਂ ਵੀ ਢਹਿ ਗਈਆਂ ਤੀਆਂ। ਬਹੁਤ ਜ਼ਿਆਦਾ ਵੀਡੀਓ ਵੀ ਵਾਇਰਲ ਹੋਈਆਂ ਤੀਆਂ, ਪਾਣੀ ਬਹੁਤ ਆ ਗਿਆ ਨਦੀ ਦੇ ਵਿੱਚ ਤੇ ਇੱਥੇ ਮਤਲਬ ਕਿ ਆਉਣ ਜਾਣ ਵਾਸਤੇ ਔਖਾ ਹੋ ਜਾਂਦਾ। ਪਰ ਹਲੇ ਫਿਲਹਾਲ ਤਾਂ ਪਾਣੀ ਘੱਟ ਹੈ। ਜੇ ਕਿਤੇ ਮੀਂਹ ਹੋਰ ਸਾਰਾ ਦਿਨ ਪਈ ਗਿਆ, ਇੱਥੇ ਆਵਾਜਾਈ ਬੰਦ ਹੋ ਜਾਣੀ, ਕਿਉਂਕਿ ਪਾਣੀ ਇੰਨਾ ਜ਼ਿਆਦਾ ਵੱਧ ਜਾਂਦਾ ਆ। ਤੁਸੀਂ ਆਪ ਚੈੱਕ ਕਰੋ ਕਿੰਨਾ ਜ਼ਿਆਦਾ ਪਾਣੀ ਵਧਿਆ ਹੋਇਆ ਰੋਡ ਤੇ। ਹਲੇ ਤਾਂ ਗੱਡੀਆਂ ਨਿਕਲੀ ਜਾ ਰਹੀਆਂ ਹਲੇ। ਤੇ ਆਪਾਂ ਹੁਣ ਤੁਹਾਨੂੰ ਆਹ ਦਿਖਾਣਾ ਤਾਂ ਬਹੁਤ ਬੁਰਾ ਹਾਲ ਸੀਗਾ ਇੱਥੇ ਪਾਣੀ ਦਾ, ਪਰ ਐਂ ਵੀ ਟ੍ਰੈਫਿਕ ਨਿਕਲੀ ਜਾ ਰਹੀ ਹਲੇ। ਚਲੋ ਬਚਾਓ ਹੈ ਬਈ ਹਲੇ, ਪਰ ਪਾਣੀ ਫੇਰ ਵੀ ਰੋਡ ਤੇ ਬਹੁਤ ਜ਼ਿਆਦਾ ਆ। ਨਦੀ ਦੇਖਣ ਖਾਤਰ ਆਪਾਂ ਇੱਧਰ ਨੂੰ ਸਪੈਸ਼ਲ ਆਏ ਤੇ ਅੱਜ। ਪਾਣੀ ਠੀਕ ਹੀ ਹੈ ਹਲੇ ਤਾਂ, ਪਰ ਮੋਟਰਸਾਈਕਲ ਵਾਲੇ ਨੂੰ ਔਖਾ ਲੱਗਦਾ ਥੋੜਾ ਜਿਹਾ ਲੰਘਣਾ ਲੁੰਘਣਾ। ਵਾਪਸ ਚੱਲਦੇ ਆਂ ਉਰੇ ਤੇ ਘਰਾਂ ਨੂੰ ਹੁਣ। ਮੀਂਹ ਕਰਕੇ ਅੱਜ ਰੋਡ ਪਰ ਟ੍ਰੈਫਿਕ ਵੀ ਘੱਟ ਹੈ, ਕਿਉਂਕਿ ਸਕੂਲ ਕਾਲਜ ਵੀ ਬੰਦ ਹੈ ਮੈਨੂੰ ਲੱਗਦਾ। ਕਾਲਜ ਤਾਂ ਵੈਸੇ ਖੁੱਲੇ ਆ, ਕਾਲਜ ਤਾਂ ਜਾ ਰਹੇ ਆ ਬੱਚੇ, ਪਰ ਸਕੂਲ ਬੰਦ ਹੈ ਜ਼ਰੂਰ, ਨਹੀਂ ਤਾਂ ਇੱਥੇ ਬਹੁਤ ਬੜਾ ਜਾਮ ਲੱਗ ਜਾਂਦਾ ਆ। ਮੈਂ ਕਿਹਾ ਅੱਧਾ ਘੰਟਾ ਮਸੋਂ ਰੁਕਿਆ ਹੋਣਾ ਮੀਂਹ, ਫੇਰ ਦੁਬਾਰ ਤੇ ਆ ਗਿਆ, ਕਿਉਂਕਿ ਬੱਦਲ ਬਹੁਤ ਘੁਲਿਆ ਹੋਇਆ। ਇਹ ਤਾਂ ਅੱਜ ਮੈਨੂੰ ਲੱਗਦਾ ਸਾਰਾ ਦਿਨ ਹੀ ਪੈਣਾ ਬਾਈ, ਤੁਹਾਨੂੰ ਦੱਸਿਆ ਆ। ਜੇ ਸਾਰਾ ਦਿਨ ਪਊਗਾ ਬਾਈ ਮੀਂਹ, ਫਿਰ ਤਾਂ ਜਲ ਥਲ ਹੋ ਜਾਣੀ ਕਹਾਣਾ, ਪਿੰਡਾਂ ਮਾ ਵੀ ਪਾਣੀ ਵੜ ਜਾਣਾ ਆਪਣੇ ਕੰਨੀ ਵੀ। ਫਿਲਹਾਲ ਆਪਣੇ ਹੈ ਤਾਂ mohali ਦੇ ਏਰੀਏ ਵਿੱਚ ਬਚਾਅ ਤਾਂ, ਪਰ ਜੇ ਪੈਂਦਾ ਰਿਹਾ ਫਿਰ ਤਾਂ ਆਉਂਗਾ ਹੀ ਆਉਂਗਾ, 100% ਆਉਂਗਾ। ਆਪਾਂ ਪਹੁੰਚ ਗਏ ਹੁਣ ਪਿੰਡ ਤੇ ਹੁਣ ਚੱਲਦੇ ਘਰਾਂ ਨੂੰ। ਬਾਕੀ ਤੁਹਾਨੂੰ ਰਸਤੇ ਵਿੱਚ ਦਿਖਾਵਾਂਗੇ ਜਿੱਥੇ ਪਾਣੀ ਖੜਿਆ ਹੋਊਗਾ ਜ਼ਿਆਦਾ। ਆਰਾਮ ਨਾਲ ਜਾਇਓ ਬਾਈ, ਅੱਜ ਬਰਸਾਤਾਂ ਕਰਕੇ ਤੁਹਾਨੂੰ ਪਤਾ ਪਾਣੀ ਬਹੁਤ ਚੜਿਆ ਹੁੰਦਾ। ਘਰ ਤੇ ਬਾਈ ਜੇ ਤਾਂ ਜ਼ਰੂਰੀ ਹੈ ਕੰਮ ਕਾਰ ਉਹੀ ਜਾਣ, ਬੱਚਿਆਂ ਨੂੰ ਨਾਲ ਲੈ ਕੇ ਨਾ ਜਾਓ ਗੱਡੀਆਂ ਦਾ ਬਾਈ, ਕੋਈ ਫਾਇਦਾ ਨਹੀਂ ਹੈਗਾ ਇਹੋ ਜਿਹੇ ਮੌਸਮ ਦੇ ਵਿੱਚ। ਵਲੌਗ ਦੇ ਵੀ ਐਂਡ ਤੱਕ ਬਣੇ ਰਹੋ, ਫਿਰ ਤੁਹਾਨੂੰ ਹੋਰ ਦਿਖਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਬਾਈ ਚੈਨਲ ਨੂੰ। ਮਿਲਦੇ ਆਂ ਵੀ ਹੋਰ ਕੁਝ ਦਿਖਾਉਂਦੇ ਵਧੀਆ ਜੇ ਤੁਹਾਨੂੰ ਲੱਗਿਆ, ਫਿਰ ਮਿਲਦੇ ਆਂ ਵੀਡੀਓ ਦੇ ਅੱਗੇ। ਤੇਰਾ ਵਲੌਗ ਬਣ ਗਿਆ, ਇੱਧਰ ਆ ਦੇਖ, ਵਲੌਗ ਬਣ ਗਿਆ ਤੇਰਾ। ਹਾਂ, ਵਲੌਗ 'ਚ ਪੈ ਜਾਣਾ। ਸਤਿ ਸ੍ਰੀ ਅਕਾਲ। ਹਾਂ ਜੋਰਾਵਰ, ਮੀਂਹ ਕਾਹਤੇ ਪੈ ਰਿਹਾ ਪੁੱਤ?
ਮੀਂਹ ਤਾਂ ਕਰਕੇ ਪੈ ਰਿਹਾ।
ਹਾਂ, ਫਿਰ ਤੁਹਾਨੂੰ ਛੁੱਟੀਆਂ ਵੀ ਹੋ ਜਾਂਦੀਆਂ।
ਪਾਣੀ ਆ ਗਿਆ।
ਕਿੱਥੇ ਆ ਗਿਆ ਪਾਣੀ? Punjab ਦੇ ਵਿੱਚ ਕਹਿੰਦੇ ਉੱਧਰ ਬਹੁਤ ਡੁੱਬ ਗਏ ਨਾ ਸਾਰੇ ਘਰ। ਦੇਖੀ ਵੀਡੀਓ? ਹਾਂ, ਫਿਰ ਅਰਦਾਸ ਨਹੀਂ ਕਰੀ ਬਾਬੇ ਨੂੰ?
ਕਰੀ ਆ।
ਕਿਵੇਂ ਕਰੀ ਹੈ? ਹੱਥ ਜੋੜ ਕੇ। ਕਿਵੇਂ ਹੱਥ ਜੋੜ ਕੇ ਕਿਵੇਂ ਕਰੀ ਦੀ ਅਰਦਾਸ? ਬਾਬਾ ਜੀ ਸਾਰਾ ਕੁਝ ਠੀਕ ਕਰ ਦਿਓ, ਪਾਣੀ ਘਟਾ ਦਿਓ ਕਹਦੇ, ਹਨਾ? ਕਿਆ ਕਿਹਾ ਤਾ?
ਬਾਬਾ ਜੀ, ਹਾਂ। ਮੈਨੂੰ ਨਾ ਛੁੱਟੀ ਦਿਓ ਔਰ ਮੈਨੂੰ ਪੜ੍ਹਾਈ ਦਾ ਵੀ ਧਿਆਨ ਦਿਓ।
ਹਾਂ, ਪੜ੍ਹਾਈ ਵੀ ਦਿਓ, ਨਾਲੇ ਕਹਿੰਦੇ ਸਾਰਾ ਕੁਝ ਠੀਕ ਕਰ ਦਿਓ, ਹਨਾ? ਹੁਣ ਆ ਗਏ ਜੀ ਅਸੀਂ ਆਪਣੇ ਘਰਾਂ ਤੇ, ਘਰ ਤੇ ਤਿਆਰ ਹੋ ਕੇ ਜਾਵਾਂਗੇ ਦੁਕਾਨ ਤੇ, ਫਿਰ ਜਾ ਕੇ ਗੱਲਬਾਤ ਕਰਾਂਗੇ ਤੁਹਾਡੇ ਨਾਲ। ਬਾਕੀ ਅੱਜ ਮਾਹੌਲ ਤਾਂ ਵੈਸੇ ਸਾਰਾ ਦਿਨ ਮੀਂਹ ਦਾ ਦੱਸਿਆ ਹੋਇਆ ਹੀ ਹੈ, ਕਿਉਂਕਿ 100% ਮੀਂਹ ਦੱਸਿਆ ਹੋਇਆ ਸੀਗਾ, ਤਾਂ ਕਰਕੇ ਫਿਰ ਗੱਡੀ ਮਾ ਤਾਂ ਜਾਵਾਂਗੇ, ਪਰ ਰੋਡ ਤੇ ਪਾਣੀ ਬਹੁਤ ਖੜਿਆ ਹੋਣਾ। ਜੇ ਮੀਂਹ ਐਹੀਂ ਪੈਂਦਾ ਰਿਹਾ, ਫਿਰ ਤੁਹਾਨੂੰ ਦੱਸਿਆ ਵੀ ਪਿੰਡਾਂ ਵਿੱਚ ਤਾਂ ਵੜੇ ਜਾਣਾ ਪੱਕਾ ਪਾਣੀ, ਜਿਵੇਂ 2023 ਮਾ ਵੜਿਆ ਤਾ ਪਾਣੀ, ਹੈ ਨਾ, ਬਹੁਤ ਪਾਣੀ ਆਇਆ ਤਾ। ਚਲੋ ਹੁਣ ਦੇਖਦੇ ਹਾਂ ਅੱਗੇ ਜਾ ਕੇ ਤੇ ਬਾਕੀ ਗੱਲਬਾਤ ਕਰਦੇ ਹਾਂ ਰਸਤੇ ਵਿੱਚ, ਦੁਕਾਨ ਮਾ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ ਬਾਈ। ਅੱਜ ਦਾ ਬਾਈ ਸਾਰਾ ਰੋਡ ਹੀ ਪਾਣੀ ਪਾਣੀ ਹੋਇਆ ਪਿਆ ਆ, ਬੁਰਾ ਹਾਲ ਹੈ ਬਾਈ। ਦੇਖਿਓ ਸਾਹਮਣੇ ਪਾਣੀ ਪਾਣੀ ਕਿੰਨਾ, ਰੋਡਾਂ ਤੇ ਕਿਵੇਂ ਪਾਣੀ ਪਾਣੀ ਚੱਲਣ ਲੱਗਿਆ ਹੋਇਆ। ਅੱਜ ਮੀਂਹ ਵੀ ਸਵੇਰ ਦਾ ਪੈਣ ਲੱਗਿਆ, ਤੁਹਾਨੂੰ ਦਿਖਾਇਆ ਤਾ। ਤੇ ਸਾਡਾ ਰੂਟ ਹੈ ਜਿਹੜਾ ਅੱਜ ਫੇਰ ਉਸੀ ਰੂਟ ਤੇ ਜਾ ਰਹੇ ਹਾਂ ਅਸੀਂ, ਜਿਹੜੇ ਦੁਕਾਨ 'ਤੇ ਜਾਇਆ ਕਰਦੇ ਹਾਂ। ਪਰ ਸਾਨੂੰ ਡਰ ਲੱਗਦਾ ਵੀ ਕਿਤੇ ਅੱਜ ਉੱਧਰ ਸਾਈਡ ਹੀ ਪਾਣੀ ਨਾ ਆਇਆ ਹੋਵੇ, ਚੋਈ ਚੂਈ ਮਾ ਉੱਧਰੋਂ ਪਾਣੀ ਬਹੁਤ ਆਇਆ ਹੁੰਦਾ, ਨਦੀ ਚੱਲਦੀ ਉੱਧਰ ਸਾਈਡ ਵੀ, ਨੀਵਾਂ ਜਿਹਾ ਹੋ ਜਾਂਦਾ ਥੋੜਾ ਜਿਹਾ। ਚਲੋ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਭਈਆ ਫਾਟਕਾਂ ਤੇ ਇਹਨਾਂ ਨੇ ਉੱਪਰ ਸ਼ੈੱਡ ਤਾਂ ਪਾ ਤੇ ਆ, ਪਰ ਇੱਥੇ ਪਾਣੀ ਖੜਨੇ ਦਾ ਬਹੁਤ ਡਰ ਰਹਿੰਦਾ ਆ। ਆਹ ਬਟਾਲੇ ਰੋਡ ਤੇ ਇਹਨਾਂ ਨੇ ਪਰ ਲਾਈ, ਤੁਹਾਨੂੰ ਦਿਖਾਇਆ ਸੀਗਾ, ਇਹਨਾਂ ਨੇ ਇੰਜਣ ਤਾਂ ਲਾਏ, ਮੋਟਰ ਤਾਂ ਲਾਈ ਪਾਣੀ ਕੱਢਣ ਵਾਸਤੇ, ਪਰ ਪਾਣੀ ਦੇਖੋ ਹਲੇ ਵੀ ਫਿਰ ਵੀ ਖੜਿਆ ਆ, ਮਤਲਬ ਚੱਲ ਨਹੀਂ ਰਿਹਾ ਇੰਜਣ ਹਲੇ, ਨਹੀਂ ਤਾਂ ਉਹ ਵੀ ਪਾਣੀ ਕੱਢ ਦੇਣਾ ਉਹਨੇ ਬਾਹਰ। ਪਰ ਇੰਨਾ ਹੀ ਬਚਾਓ ਆ ਵੀ ਇੰਨਾ ਨਹੀਂ ਪਾਣੀ ਖੜਿਆ ਹੈਗਾ ਇੱਥੇ ਵੀ, ਨਹੀਂ ਤਾਂ ਕਈ ਵਾਰ ਗੱਡੀਆਂ ਡੁੱਬ ਜਾਂਦੀਆਂ, ਇੰਨਾ ਇੰਨਾ ਪਾਣੀ ਖੜ ਜਾ। ਜੇ ਅਸੀਂ ਅੱਜ ਸ਼ਿਵਾਲਿਕ ਰੋਡ ਪਰ ਨੂੰ ਗਏ ਹੁੰਦੇ ਤਾਂ ਉੱਧਰ ਬਾਈ ਅਸੀਂ ਫਸ ਜਾਂਦੇ। ਉੱਧਰ ਯਾਰ ਦੋਸਤ ਦਾ ਫੋਨ ਆਇਆ, ਕਹਿੰਦਾ ਪਾਣੀ ਬਹੁਤ ਆਇਆ ਵਾ ਰੋਡ 'ਤੇ, ਉੱਧਰ ਬਹੁਤ ਬੁਰਾ ਹਾਲ ਹੈ ਲਾਂਡਰਾ ਤੇ ਖੈੜ ਰੋਡ ਦਾ। ਉੱਧਰ ਨੂੰ ਹੁਣ ਅਸੀਂ ਜਾਂਦੇ ਨਹੀਂ ਹੈਗੇ ਬਾਈ, ਜਿੱਦਣ ਦਾ ਰੂਟ ਨਵਾਂ ਲਿਆ ਆ, ਫਿਰ ਇੱਧਰ ਨੂੰ ਹੀ ਜਾਇਆ ਕਰਦੇ ਆ, ਖੈੜ ਤੇ ਬਟਾਲੇ ਨੂੰ ਹੋ ਕੇ। ਬਟਾਲੇ ਦੇ MJ farm ਤੁਹਾਨੂੰ ਦਿਖਾਇਆ ਸੀਗਾ ਵੀਡੀਓ ਮੈਂ ਪਹਿਲਾਂ ਇੱਕ ਵਲੌਗ ਪਾ ਕੇ। ਉਹ ਰਸਤਾ, ਆਹ ਰਸਤਾ ਵਧੀਆ ਰਹਿੰਦਾ ਆ, ਨਾਲੇ ਤਾਂ ਟ੍ਰੈਫਿਕ ਵੀ ਘੱਟ ਹੁੰਦੀ ਹੈ ਤੇ ਰੋਡ ਵੀ ਸਾਫ਼ ਹੁੰਦਾ ਆ ਵਧੀਆ। 20-25 ਮਿੰਟ ਲੱਗਦੇ ਆ ਇੱਧਰ ਨੂੰ, ਉੱਧਰ ਨੂੰ ਸਾਨੂੰ 1.5-1.5, 2-2 ਘੰਟੇ ਲੱਗ ਜਾਇਆ ਕਰਦੇ ਤੇ। ਹੁਣ ਇੱਧਰ ਨੂੰ ਸਹੀ ਆ ਬਾਈ, ਵਧੀਆ ਐਨ। ਜੇ ਕਿਤੇ ਬਾਈ ਐਂ ਦੋ ਦਿਨ ਮੀਂਹ ਹੋਰ ਆਂਦਾ ਰਿਹਾ ਨਾ, ਹੁਣ ਜੀਰੀਆਂ ਵੀ ਸੁੱਕਣਾ ਸੋਹਣੀਆਂ ਬੜੀਆਂ ਹੋਈਆਂ ਖੜੀਆਂ ਆ, ਤੇ ਫਿਰ ਆਉਣ ਵਾਲੇ ਸਮੇਂ ਵਿੱਚ ਇਹ ਸਾਰੀਆਂ ਡੋਬ ਦੇਣੀਆਂ ਨੇ, ਜੇ ਪਾਣੀ ਐਂ ਆ ਪੈਂਦਾ ਰਿਹਾ, ਮੀਂਹ ਪੈਂਦਾ ਰਿਹਾ ਐਂ ਜ਼ਿਆਦਾ, ਕਿਉਂਕਿ ਮੀਂਹ ਦੋ ਦਿਨ ਹੋਰ ਦੱਸਿਆ ਹੋਇਆ। ਹੁਣ ਜੀਰੀਆਂ ਖੜੀਆਂ ਸੋਹਣੀਆਂ ਸੁੱਕਣਾ ਬੜੀਆਂ ਬਈਆਂ, ਦੇਖੋ, ਐ ਪੱਕੀਆਂ ਖੜੀਆਂ ਆ। ਹੁਣ ਇਹ ਬਸ ਪੱਕਣ ਪਾਇਆ, ਫਲੀਆਂ ਪਰ ਸਾਰਾ ਪਿਆ।
ਜੇ ਮੌਸਮ ਸਾਫ਼ ਹੋ ਗਿਆ ਫਿਰ ਤਾਂ ਵਧੀਆ ਗੱਲ ਹੈ, ਜੇ ਮੀਂਹ ਪੈਂਦਾ ਰਿਹਾ ਬਾਈ ਨੁਕਸਾਨ ਨਾ ਹੋ ਜਾਵੇ। ਇਸ ਰੋਡ ਤੇ ਹੀ ਬਾਈ ਆਹ ਨਦੀ ਪੈਂਦੀ ਆ ਜਿਹੜੀ ਲਾਂਡਰਾਂ ਤੇ ਆਉਂਦੀ ਆ, ਆਹ ਸਕੂਲ ਤੇ ਗਾਹਾਂ, ਜਿਹਦਾ ਕੁਛ ਨਹੀਂ ਪਤਾ, ਇਹ ਵੀ ਭਰ ਕੇ ਆ ਸਕਦੀ ਬਾਈ ਪਿੱਛੇ ਦੇ, ਫਿਰ ਇੱਧਰ ਲੰਘਣਾ ਥੋੜਾ ਜਿਹਾ ਔਖਾ ਹੋ ਜਾਂਦਾ ਆ। ਵੈਸੇ ਠੀਕ ਹੈ, ਹਾਲੇ ਤਾਂ ਮੈਨੂੰ ਲੱਗਦਾ ਘੱਟ ਹੈ ਪਾਣੀ, ਹੈ ਨਹੀਂ ਇੰਨਾ। ਮੀਂਹ ਪਿੱਛੇ ਪਈ ਤਾਂ ਜਾਂਦਾ ਆ ਤੇ ਪਾਣੀ ਡਿਵਾਈਡ ਹੋਈ ਜਾਂਦਾ ਮੈਨੂੰ ਲੱਗਦਾ ਪਿੱਛੇ। ਉਹ ਨਦੀ ਆਉਂਦੀ ਇੱਧਰ ਤੇ, ਇਹ ਭਰ ਕੇ ਆ ਤਾਂ ਰਿਹਾ ਪਾਣੀ ਤਾਂ ਬਹੁਤ ਭਰੀ ਪਈ ਆ, ਪਰ ਜੇ ਥੋੜਾ ਜਿਹਾ ਹੋਰ ਆ ਗਏ ਨੇ ਪੁਲੀ ਦੇ ਉੱਪਰ ਟੱਪਣ ਲੱਗ ਜਾਣਾ ਪਾਣੀ ਨੇ। ਬਰਸਾਤਾਂ ਮੈਂ ਇੰਨਾ ਕੁ ਪਾਣੀ ਤਾਂ ਆ ਹੀ ਜਾਂਦਾ ਬਾਈ, ਪਰ ਇਸ ਵਾਰ ਮੀਂਹ ਬਹੁਤ ਜ਼ਿਆਦਾ ਪੈ ਰਹੇ ਆ, ਰੱਬ ਵੀ ਹਟਦਾ ਨਹੀਂ ਹੈਗਾ, ਬਹੁਤ ਮੀਂਹ ਪੈ ਰਹੇ ਆ ਬਾਈ। ਇਸ ਵਾਰ ਦਮ ਤੋੜਤੇ, ਰਿਕਾਰਡ ਤੋੜਤੇ ਕਹਣਾ 1988 ਦਾ, ਜਿਹੜੇ ਹੜ੍ਹ ਆਏ ਆ 1988 ਵਿੱਚ ਆਏ ਸੀਗੇ ਇੰਨੇ, ਉਸ ਤੋਂ ਬਾਅਦ ਹੁਣ ਜਾ ਕੇ ਇੰਨੇ, ਉਹਦਾ ਵੀ ਰਿਕਾਰਡ ਤੋੜਤੇ ਆ। ਇੱਧਰੋਂ ਆਉਣਾ ਸੌਖਾ ਹੈ, ਟ੍ਰੈਫਿਕ ਵੀ ਘੱਟ ਹੁੰਦੀ ਹੈ ਤੇ ਪਹੁੰਚ ਵੀ ਜਾਂਦਾ ਬੰਦਾ ਛੇਤੀ। ਸਭ ਤੋਂ ਵਧੀਆ ਰੂਟ ਆ ਬਾਈ ਖੈੜ ਤੇ ਖਰੜ ਤੇ, ਜੇ ਕਿਸੇ ਨੇ ਆਉਣਾ ਆ ਤਾਂ ਬਟਾਲਾ ਹੋ ਕੇ ਵਾਇਆ ਰਤਨਖੇੜੀ ਤੇ ਸਵਾੜੇ ਨਿਕਲਦਾ ਬੰਦਾ ਸਿੱਧਾ ਹੀ। ਬਾਕੀ ਮੀਂਹ ਤਾਂ ਅੱਜ ਰੁਕਣ ਦਾ ਨਾਮ ਲੈ ਨਹੀਂ ਰਿਹਾ ਹੈਗਾ, ਨਾ ਇਹਨੇ ਰੁਕਣਾ ਆ। ਪਾਣੀ ਦੀ ਕ੍ਰੋਸਿੰਗ ਇੱਕ ਹੋਰ ਦਿਖਾਉਂਦੇ ਤੁਹਾਨੂੰ ਬਾਈ, ਇੱਥੇ ਆ ਦੇਖੋ ਰਸ਼ ਲੱਗਿਆ ਹੋਇਆ ਪੂਰਾ, ਪਾਣੀ ਖੜਿਆ ਪੁਲ ਦੇ ਥੱਲੇ, ਦੇਖੋ ਕਿੰਨਾ ਕਿੰਨਾ ਪਾਣੀ ਹੈ। ਇਹਨੂੰ ਵੀ ਨਿਕਾਸੀ ਹੋਣੀ ਚਾਹੀਦੀ ਨਿਕਲਣ ਵਾਸਤੇ। ਪਹੁੰਚ ਗਏ ਵੀ ਲਾਂਡਰਾਂ ਹੁਣ ਆਪਾਂ, ਪਹੁੰਚ ਆਪਣੀ ਦੁਕਾਨ ਤੇ। ਉਹ ਰਹੀ ਸਾਹਮਣੇ ਮਾਰੀ ਦੁਕਾਨ, ਅਜੇ ਹੇਅਰ ਕੱਟ ਸਲੂਨ ਲਾਂਡਰਾਂ। ਚਲੋ ਬਾਈ ਹੁਣ ਮੈਂ ਪਹੁੰਚ ਕੇ ਕਰਦੇ ਹਾਂ ਗੱਲਬਾਤ। ਲਾ ਦਈਏ ਗੱਡੀ ਦੇ ਬਾਹਰ ਹੀ ਲਾ ਲਈ ਆਪਾਂ ਨੇ ਅੱਜ, ਅੰਦਰ ਲਾਉਣ। ਬਾਈ ਅਸੀਂ ਖੜੇ ਆ ਹੁਣ ਆਪਣੀ ਸ਼ੌਪ ਤੇ, ਪਰ ਮੀਂਹ ਨਹੀਂ ਅੱਜ ਹਟ ਰਿਹਾ ਹੈਗਾ, ਇਸ ਕਰਕੇ ਹਮੇ ਹੀ ਵਿਹਲੇ ਆ। ਪਰ ਮੀਂਹ ਦੇਖੋ ਬਾਈ ਕਿੰਨਾ ਪੈਣ ਲੱਗਿਆ ਵਾ ਅੱਜ। ਇਹ ਤਾਂ ਹੁਣ ਝੜੀ ਲੱਗ ਗਈ ਬਾਈ ਮੀਂਹ ਦੀ ਤਾਂ, ਇਹ ਸਾਰਾ ਦਿਨ ਨਹੀਂ ਹਟਦੀ ਹੈਗੀ। ਵੈਸੇ ਹੀ ਬੱਦਲ ਅੱਜ ਦੱਸਿਆ ਵਾ ਮੀਂਹ, ਮੈਂ ਕਿਹਾ 3 ਦਿਨ ਲਈ ਦੱਸਿਆ ਹੋਇਆ। ਉਹ ਮੁੰਡੇ ਖੜੇ ਆ, ਫੋਨ ਕਰ ਰਹੇ ਆ, ਕਹਿੰਦੇ ਆ ਕੇ ਦੁਕਾਨ 'ਤੇ ਪਾਣੀ ਪੂਣੀ ਆਏਗਾ ਨਹੀਂ? ਮੈਂ ਪਾਣੀ ਪੂਣੀ ਤਾਂ ਨਹੀਂ ਆਏਗਾ, ਪਰ ਮੀਂਹ ਬਹੁਤ ਪੈ ਰਿਹਾ ਆ, ਕਿਆ ਕਰੀਏ ਬਾਈ ਹੁਣ। ਉਹ ਛਤਰੀ ਚੱਕੀ ਫਿਰਦਾ। ਅੱਜ ਸਾਰਾ ਦਿਨ ਮੀਂਹ ਦਾ ਹੀ ਵਲੌਗ ਬਣਾਉਣਾ ਆ, ਸਾਰਾ ਦਿਨ ਮੀਂਹ ਦਿਖਾਈ ਜਾਣਾ, ਹੋਰ ਕੁਝ ਨਹੀਂ ਕਰਨਾ ਹੈਗਾ ਬਾਈ। ਹੋਰ ਤਾਂ ਕੁਝ ਕਰ ਵੀ ਨਹੀਂ ਸਕਦੇ ਹੈਗੇ, ਹੋਰ ਬੰਦਾ ਕਰੇ ਵੀ ਕਿਆ ਕਰੇ ਅੱਜ ਫਿਰ ਮੀਂਹ ਦੇ ਵਿੱਚ ਤਾਂ ਵਲੌਗ ਹੀ ਬਣੂਗਾ। ਚੱਲਦੇ ਆਂ ਬਾਈ ਫਿਰ ਅੰਦਰ ਨੂੰ ਚੱਲਦੇ ਆਂ ਹੁਣ ਤਾਂ, ਮੀਂਹ ਬਹੁਤ ਪਈ ਜਾਂਦਾ ਆ, ਮੀਂਹ ਦਾ ਕੰਮ ਵੀ ਕਿਆ ਕਰੀਏ। ਮੀਂਹ ਤਾਂ ਬਹੁਤ ਪੈ ਰਿਹਾ ਬਾਈ, ਹੜ੍ਹ ਦੇ ਹਾਲਾਤ ਤਾਂ ਪਹਿਲਾਂ ਹੀ ਬੁਰਾ ਹਾਲ ਹੋਇਆ ਪਿਆ, ਬਿਹਤਰ ਹੋਏ ਵੇ ਆ। ਬਾਕੀ ਰਹਿੰਦਾ ਹੁੰਦਾ ਰੱਬ ਛੱਡਦਾ ਨਹੀਂ ਹੈਗਾ, ਹੋਰ ਪਾਈ ਜਾਂਦਾ ਮੀਂਹ ਹਲੇ।